ਚਾਹੇ ਹੋਵੇ ਕ੍ਰੇਪ ਦਾ ਸੂਟ, ਚਾਹੇ ਹੋਵੇ ਸਿਲਕ ਦਾ ਸੂਟ ਤੇ ਚਾਹੇ ਹੋਵੇ ਓਰਗੈਂਜ਼ਾ ਦਾ, ਸਾਰੇ ਲੇਡੀ ਸੂਟ ਮਿਲਣਗੇ ਅੱਧੇ ਰੇਟਾਂ ਤੇ।
ਸ਼ਿਮਰ ਔਰਗੈਂਜਾ ਦਾ ਸੂਟ ਹੈ ਜੀ ਇਹ, ਆਲ ਓਵਰ ਵਰਕ ਚੈੱਕ ਕਰੋ, ਸਾਰਾ ਫੈਂਸੀ ਥ੍ਰੈਡ ਵਰਕ ਦਾ ਵਰਕ ਹੋਇਆ ਵਾ ਜੀ।
ਜੀ ਜੀ
ਫੁੱਲ ਪਿਓਰ ਦੇ ਦੁਪੱਟੇ ਆ, ਪੰਦਰਾਂ ਪਚਾਨਵੇਂ, ਸੋਲਾਂ ਪਚਾਨਵੇਂ ਵਾਲੇ ਡਿਜ਼ਾਈਨ ਆ, ਸਿਰਫ ਛੇ ਸੌ ਰੁਪਏ ਦੀ ਰੇਂਜ ਪੈਣਾ ਜੀ ਇਹ।
ਜੀ ਜੀ
ਇੱਕ ਆਹ ਡਿਜ਼ਾਈਨ ਦੇਖੋ ਜੀ, ਫੈਂਸੀ ਹੈਂਡ ਵਰਕ ਦੇ ਨਾਲ, ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋਇਆ ਵਾ ਜੀ, ਸਾਰੇ ਫਰੰਟ ਹੈਂਡ ਵਰਕ ਦੇ ਨਾਲ ਪੀਸ ਹੈ ਜੀ ਇਹ।
ਹਾਂ ਹਾਂ ਅੱਛਾ, ਇਹ ਨਲਕੀ ਦਾ ਕੰਮ ਆਪਾਂ ਕਹਿ ਲਈਦਾ ਨਾ ਇਹਨੂੰ।
ਨਲਕੀ ਦਾ ਕੰਮ ਹੈ, ਹੈਂਡ ਵਰਕ ਹੈ, ਨਾਲ ਨਾਲ ਥ੍ਰੈਡ ਵਰਕ ਆ। ਦੁਪੱਟੇ ਦੇਖੋ ਜੀ ਸ਼ਿਮਰ ਦੇ, ਇਹ ਪੰਦਰਾਂ ਸੌ, ਕੋਈ ਅਠਾਰਾਂ ਸੌ, ਦੋ ਦੋ ਹਜ਼ਾਰ ਦੇ ਵਿਕਦੇ ਜੀ।
ਬਿਲਕੁਲ ਜੀ।
ਸਾਡਾ ਹੋਲਸੇਲ ਰੇਟ ਹੈ ਸਿਰਫ ਸੱਤ ਸੌ ਰੁਪਈਆ ਰੇਂਜ ਜੀ। ਇੱਕ ਆਹ ਡਿਜ਼ਾਈਨ ਹੈ ਸ਼ਿਮਰ ਤੇ ਹੈ ਜੀ ਇਹ, ਸਾਰੇ ਫੈਂਸੀ ਡਿਜ਼ਾਈਨ ਹੈ ਹੈਂਡ ਵਰਕ ਦੇ, ਪਾਰਟੀ ਵੇਅਰ ਸੂਟ ਹੈ, ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੈ।
ਹਾਂ ਹਾਂ ਜੀ ਜੀ
ਦੁਪੱਟੇ ਦੇਖੋ ਜੀ ਨਾਲ ਫੈਂਸੀ ਕੱਟ ਵਰਕ ਦੇ, ਇਹ ਸਾਰੇ ਪੰਦਰਾਂ ਪਚਾਨਵੇਂ, ਸੋਲਾਂ ਪਚਾਨਵੇਂ ਵਾਲੇ ਡਿਜ਼ਾਈਨ ਸਿਰਫ ਸੱਤ ਸੌ ਰੁਪਏ 'ਚ ਸਾਡੀ ਸੇਲ ਲਾਈ ਹੋਈ ਹੈ।
ਜੀ ਜੀ ਭਾਜੀ, ਇਹ ਵੱਡੇ ਵੱਡੇ ਬੁਟੀਕਾਂ ਤੇ ਯਾਰ ਦੋ ਦੋ ਹਜ਼ਾਰ ਦੇ ਵਿਕਦੇ ਮੇਰੇ ਹਿਸਾਬ ਨਾਲ।
ਭਾਜੀ ਸਾਡਾ ਆਪਦਾ ਮੈਨੂਫੈਕਚਰਿੰਗ ਦਾ ਕੰਮ ਹੈ, ਹੋਲਸੇਲ ਦਾ ਕੰਮ ਹੈ ਸਾਡਾ ਜੀ, ਤਾਂ ਰੇਟ ਘੱਟ ਆ ਸਾਡੇ।
ਜੀ ਜੀ
ਆਹ ਦੇਖੋ ਬੁਟੀਕਾਂ ਵਾਲੇ ਪੀਸ ਦੇਖੋ, ਪੈਕਿੰਗਾਂ ਖੁੱਲਦੀਆਂ ਪਈਆਂ, ਨਵੇਂ ਡਿਜ਼ਾਈਨ ਕਾਰੀਗਰ ਨੇ ਤਿਆਰ ਕਰਕੇ ਭੇਜੇ ਆ ਤੇ ਆਪਾਂ ਆਫਰ ਲਾਈ ਆ ਲੋਹੜੀ ਤੋਂ ਬਾਅਦ।
ਹਾਂ ਹਾਂ ਹਾਂ। ਅੱਛਾ, ਇਹ ਗਿੱਟ ਗਿੱਟ ਜਿਹਦੇ ਆਪਾਂ ਕਹਿੰਦੇ ਵਰਕ ਆ ਗਿਆ ਨਾ ਦੁਪੱਟੇ ਸਾਈਡਾਂ ਤੇ।
ਦੇਖੋ ਹੈਵੀ ਦੁਪੱਟਿਆਂ ਨਾਲ ਪੂਰੇ ਫੈਂਸੀ ਦੁਪੱਟੇ ਆ ਭਾਜੀ। ਵਿਆਹ 'ਚ ਸੂਟ ਨਹੀਂ ਪਾਇਆ ਹੋਣਾ, ਜੇ ਸੂਟ ਪਾਇਆ ਹੋਊਗਾ ਤੇ ਲਿੱਤਾ ਹੋਊਗਾ ਦੋ ਹਜ਼ਾਰ ਰੁਪਏ ਦਾ, ਸਾਡਾ ਰੇਟ ਆ ਸੱਤ ਸੌ ਰੁਪਈਆ, ਸਿਰਫ ਸੱਤ ਸੌ ਰੁਪਈਆ ਜੀ। ਲਓ ਜੀ, ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰੂਗਾ, ਸ਼ੇਅਰ ਟੂ ਗਰੁੱਪ ਕਰੂਗਾ, ਉਹਨਾਂ ਵਿੱਚੋਂ ਪੰਜ ਜਣਿਆਂ ਨੂੰ ਹੈਵੀ ਸੂਟ, ਬ੍ਰਾਈਡਲ ਸੂਟ ਉਹਨਾਂ ਨਾਲ ਬਿਲਕੁਲ ਫ੍ਰੀ ਆਫ ਕਾਸਟ ਦਿੱਤੇ ਜਾਣਗੇ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਆ ਨੈਚੁਰਲ ਕਰੇਪ ਦੇ ਡਿਜ਼ਾਈਨ ਹੈ ਜੀ ਇਹ।
ਹਾਂ ਹਾਂ
ਵਿਆਹ ਸ਼ਾਦੀਆਂ 'ਚ ਕਿਸੇ ਨੇ ਆਪਦੇ ਵਾਸਤੇ ਲੈਣੇ ਆ, ਲੈਣ ਦੇਣ ਵਾਸਤੇ ਲੈਣੇ ਆ, ਗਿਫਟ ਕਰਨੇ ਆ, ਸਾਰੇ ਵੇਖੋ ਵਰਕ ਚੈੱਕ ਕਰੋ ਜੀ, ਸਾਰੇ ਫੈਂਸੀ ਵਰਕ ਆ।
ਜੀ ਜੀ ਬਿਲਕੁਲ ਜੀ।
ਦੁਪੱਟੇ ਦੇਖੋ ਹੈਵੀ ਕੱਟ ਵਰਕ ਦੇ, ਇਹ ਨੈਚੁਰਲ ਕਰੇਪ ਦੇ ਸੋਲਾਂ ਪਚਾਨਵੇਂ, ਸਤਾਰਾਂ ਪਚਾਨਵੇਂ ਵਾਲੇ ਡਿਜ਼ਾਈਨ ਆ, ਚਨੌਨ ਦੇ ਦੁਪੱਟਿਆਂ ਨਾਲ ਸਿਰਫ ਅੱਠ ਅੱਠ ਸੌ 'ਚ ਸਾਡੀ ਸੇਲ ਲਾਈ ਹੋਈ ਹੈ ਜੀ ਇਹ, ਸਿਰਫ ਅੱਠ ਸੌ ਰੁਪਏ ਦੀ ਰੇਂਜ 'ਚ ਪੈਣਾ, ਉਹ ਵੀ ਬਾਘੇ ਪੁਰਾਣੇ Shere Di Hatti ਤੇ ਜੀ।
ਹਾਂ ਇਹ ਸਿਰਫ ਅੱਠ ਸੌ ਰੁਪਏ ਚ ਆਣਾ ਜੀ। ਕੀ ਬਾਤ ਹੈ ਜੀ।
ਇਸ ਤੋਂ ਬਾਅਦ ਆਹ ਡਿਜ਼ਾਈਨ ਦੇਖੋ ਜੀ, ਬੁਟੀਕਾਂ ਵਾਲੇ ਡਿਜ਼ਾਈਨ, ਇਹ ਤੈਬੀ ਸ਼ਿਮਰ ਤੇ ਆ ਗਿਆ ਜੀ ਡਿਜ਼ਾਈਨ।
ਹਾਂ ਹਾਂ
ਕਲਰ ਚੈੱਕ ਕਰੋ ਜੀ, ਕਿੰਨਾ ਸੋਹਣਾ ਕਲਰ ਹੈ,
ਮਤਲਬ ਇਹ ਵਰਕ ਦੀ ਸਫਾਈ ਵੀ ਬਹੁਤ ਜ਼ਬਰਦਸਤ ਹੈ ਨਾ ਭਾਜੀ।
ਪੂਰੇ ਫੈਂਸੀ ਕਢਾਈਆਂ ਵਾਲੇ ਡਿਜ਼ਾਈਨ ਹੋਣਗੇ ਜੀ, ਆਲ ਓਵਰ ਸੂਟ ਹੋਣਗੇ, ਪੂਰੀ ਪੰਜ ਮੀਟਰ ਦੀ ਕੱਟ ਹੋਊਗੀ ਤੇ ਦੁਪੱਟੇ ਦੇਖੋ ਜੀ ਨਾਲ ਖੁੱਲੇ ਡੁੱਲੇ, ਪੂਰੇ ਕੱਟ ਵਰਕ ਦੇ।
ਹਾਂ ਹਾਂ ਜੀ ਜੀ ਕੱਟ ਵਰਕ। ਅੱਛਾ, ਦੁਪੱਟੇ ਸਾਰੇ ਕੱਟ ਵਰਕ ਵਾਲੇ ਹੈ ਨਾ ਜੀ।
ਅੱਜ ਕੱਲ ਫੈਂਸੀ ਡਿਜ਼ਾਈਨ ਜਿਨ੍ਹਾਂ ਨੇ ਪਾਉਣਾ ਉਹ ਕੱਟ ਵਰਕ ਦੁਪੱਟਾ ਹੀ ਲਊਗਾ ਜੀ।
ਜੀ ਜੀ
ਸੋਲਾਂ ਸੌ ਪੰਜਾਹ ਰੇਟ ਆ ਜੀ, ਸਿਰਫ ਸੱਤ ਸੌ ਰੁਪਏ ਚ ਮਿਲਣਾ ਤੁਹਾਨੂੰ Shere Di Hatti ਤੇ ਜੀ ਇਹ।
ਕੀ ਬਾਤ ਹੈ।
ਇਸ ਤੋਂ ਬਾਅਦ ਆਹ ਦੇਖੋ ਜੀ ਬੁਟੀਕ ਦੀ ਆਈਟਮ, ਪਿਓਰ ਨੈਚੁਰਲ ਕਰੇਪ ਤੇ ਪੀਸ ਚੈੱਕ ਕਰੋ ਜੀ, ਕਿੰਨਾ ਸੋਹਣਾ ਕਲਰ ਹੈ ਜੀ ਇਹ।
ਹਾਂ ਹਾਂ
ਦੇਖੋ
ਹਾਂ ਹਾਂ ਅੱਛਾ, ਇਹ ਇਹ ਉਹ ਵਾਲੇ ਸੂਟ ਆ ਗਏ ਜਿਹੜੇ ਮਤਲਬ ਫੇਸਬੁੱਕ ਇੰਸਟਾਗ੍ਰਾਮ ਤੇ ਲੋਕੀ ਦਿਖਾ ਕੇ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਤੇ ਵੇਚ ਲੈਂਦੇ ਆ ਨਾ।
ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੀ ਰੇਂਜ ਸੂਟ ਦੇ, ਹੈਂਡ ਵਰਕ ਦੇ ਨਾਲ ਸਾਰਾ ਵਰਕ ਆ, ਫਰੰਟ ਵਰਕ ਆ, ਆ ਸਲਵਾਰ ਦੇ ਪੌਂਚਿਆਂ ਤੇ ਵਰਕ ਆ। ਵੇਖੋ ਜੀ ਪਿਓਰ ਨੈਚੁਰਲ ਕਰੇਪ ਦਾ ਸੂਟ ਆ, ਆਹ ਦੁਪੱਟਾ ਦੇਖੋ ਜੀ।
ਜੀ ਜੀ ਹਾਂ ਕੀ ਬਾਤ ਹੈ।
ਸੋ ਜਿਹੜੀ ਮੇਰੀ ਭੈਣ ਨੇ ਪੱਚੀ ਸੌ, ਤਿੰਨ ਹਜ਼ਾਰ ਲਾਉਣਾ ਨਾ, ਉਹ ਰੁਕ ਜਾਓ, Shere Di Hatti ਤੇ ਆ ਜਾਓ, ਤੁਸੀਂ ਬੈਸਟ ਸ਼ਾਪ ਤੇ ਆਓਗੇ ਤਾਂ ਤੁਹਾਡਾ ਫਾਇਦਾ ਹੋਊਗਾ। ਸਿਰਫ ਤੇ ਸਿਰਫ ਹਜ਼ਾਰ ਰੁਪਏ ਦੀ ਰੇਂਜ 'ਚ ਪੈਣਾ ਸੂਟ ਇਹ, ਸਿਰਫ ਹਜ਼ਾਰ ਰੁਪਏ ਰੇਂਜ 'ਚ ਪਿਓਰ ਨੈਚੁਰਲ ਕਰੇਪ ਦਾ ਸੂਟ ਹੈਂਡ ਵਰਕ ਦੇ ਨਾਲ ਆ, ਸਲਵਾਰ ਵਰਕ ਹੈ ਜੀ ਇਹ।
ਇਹ ਹਜ਼ਾਰ ਰੁਪਏ ਦੇਣਾ ਭਾਜੀ। ਵਾਹ ਜੀ।
ਤੇ ਇਸ ਤੋਂ ਬਾਅਦ ਆਹ ਡਿਜ਼ਾਈਨ ਦੇਖੋ ਜੀ, ਵਰਖਾਵਾਦੀ ਸੂਟ ਪਿਓਰ ਨੈਚੁਰਲ ਕਰੇਪ ਤੇ ਦੇਖੋ ਜਾਲ ਵਰਕ ਹੈ ਜੀ, ਸਾਰਾ front hand work plus zari work.
ਹਾਂ ਜਿਹਨੂੰ ਆਪਾਂ ਕਹਿੰਦੇ ਆ ਜੀ ਜਾਲ ਵਰਕ ਵਾਲਾ ਸੂਟ ਨਾ ਭਾਜੀ।
ਦੁਪੱਟਾ ਦੇਖੋ ਜੀ ਪਿਓਰ ਵਿਸਕੋਸ ਚਨੌਨ ਦਾ, ਇਹ ਕੋਈ ਤਿੰਨ ਹਜ਼ਾਰ ਦਾ ਵੇਚਦਾ, ਕੋਈ ਪੱਚੀ ਸੌ ਦਾ ਵੇਚਦਾ, ਸਾਡਾ ਰੇਟ ਆ ਹੋਲਸੇਲ ਰੇਟ ਸਿਰਫ ਇੱਕ ਹਜ਼ਾਰ ਰੁਪਈਆ ਜੀ, ਇੱਕ ਹਜ਼ਾਰ ਰੁਪਈਆ ਜੀ।
ਹਾਂ ਸਿਰਫ ਇੱਕ ਹਜ਼ਾਰ ਰੁਪਏ 'ਚ ਜੀ।
ਇੱਕ ਹਜ਼ਾਰ ਵਿੱਚ ਇਕੱਲਾ ਦੁਪੱਟਾ ਰੈਡੀ ਹੁੰਦਾ, ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ
ਮਤਲਬ ਜਿਹਨੇ ਲੱਖ ਰੁਪਏ ਦਾ ਕੱਪੜਾ ਬਣਾਉਣਾ ਪੱਚੀ ਤੀਹ ਹਜ਼ਾਰ ਚ ਬਣ ਜਾਣਾ ਭਾਜੀ।
ਪੱਚੀ ਤੀਹ ਹਜ਼ਾਰ ਰੁਪਏ, ਪੈਂਤੀ ਹਜ਼ਾਰ ਚ ਕੱਪੜਾ ਦਵਾਂਗੇ ਜੀ, ਗਾਰੰਟੀ ਹੋਊਗੀ, ਓਪਨ ਚੈਲੰਜ ਰੇਟ ਹੋਊਗਾ, ਸਾਡੇ ਹੋਲਸੇਲ ਰੇਟ ਆ ਜੀ, ਆਪਦੀ ਮੈਨੂਫੈਕਚਰਿੰਗ ਆ ਸਾਡੀ ਜੀ ਇਹ ਸਾਰੀ।
ਜੀ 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 ਕੀ ਬਾਤ ਹੈ।
ਆਹ ਦੇਖੋ ਜੀ, ਆਹ ਫੋਟੋ ਵਾਲਾ ਸੈਲੀਬ੍ਰਿਟੀ ਸੂਟ ਆ, ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਵਿਕਦਾ ਜੀ, ਹੌਟ ਸੇਲ ਆ।
ਅੱਛਾ, ਰੰਗ ਵੀ ਬੜਾ ਖਿੜਵਾ ਨਾ ਭਾਜੀ ਇਹ।
ਸਾਰਾ ਹੈਂਡ ਵਰਕ ਆ, ਵੇਖੋ ਜੀ, ਕਲਰ ਚੈੱਕ ਕਰੋ। ਨਾਲ ਸਲਵਾਰ ਦੇ ਪੌਂਚਿਆਂ ਤੇ ਵਰਕ ਵੀ ਆ, ਬਾਹਾਂ ਤੇ ਵਰਕ ਵੀ ਆ ਜੀ, ਡਬਲ ਵਰਕ ਆ, ਭੈਣਾਂ ਨੂੰ ਖੁਸ਼ ਕਰ ਦੇਣਾ ਆਪਾਂ।
ਹਾਂ ਹਾਂ, ਅੱਛਾ, ਡਬਲ ਵਰਕ ਆ ਗਿਆ।
ਤੇ ਨਾਲ ਚਨੌਨ ਦਾ ਦੁਪੱਟਾ ਨਾਲ ਦੇਖੋ ਜੀ, ਚਨੌਨ ਦੇ ਦੁਪੱਟੇ ਹੈਵੀ।
ਜੀ ਜੀ ਜੀ।
ਇਹ ਸੂਟ ਕੋਈ ਸੋਲਾਂ ਪਚਾਨਵੇਂ, ਸਤਾਰਾਂ ਪਚਾਨਵੇਂ ਵਾਲੇ ਡਿਜ਼ਾਈਨ ਆ, ਸਿਰਫ ਅੱਠ ਸੌ ਰੁਪਏ ਦੀ ਰੇਂਜ ਪੈਣੇ ਜੀ ਬੁਟੀਕਾਂ ਵਾਲੇ ਡਿਜ਼ਾਈਨ।
ਹਾਂ ਹਾਂ, ਮਤਲਬ ਤੁਸੀਂ ਧਮਾਕੇ ਹੀ ਕਰੀ ਜਾਂਦੇ ਭਾਜੀ ਯਾਰ।
ਪੂਰੇ ਧਮਾਕੇ ਜੀ, ਲੋਹੜੀ ਤੋਂ ਬਾਅਦ ਪੂਰੇ ਧਮਾਕੇ ਲਾਉਣੇ ਆਪਾਂ।
ਵਾਹ ਜੀ ਵਾਹ, ਵਾਹ ਜੀ, ਬਿਲਕੁਲ ਜੀ।
ਇਸ ਵਾਰ ਪੂਰੀ ਤਿਆਰੀ ਚ ਆਏ ਆ ਤੇ ਫਾਇਦਾ ਭੈਣਾਂ ਦਾ ਬਹੁਤ ਕਰਨਾ ਜੀ। ਆਹ ਡਿਜ਼ਾਈਨ ਦੇਖੋ, ਬੁਟੀਕਾਂ ਦੇ ਜਿਹੜੇ ਵਿਕਦੇ ਨਾ ਪੰਦਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ ਦੇ, ਸਟੈਚੂਆਂ ਤੇ ਲੱਗੇ ਹੁੰਦੇ ਆ, ਹੈਂਡ ਵਰਕ ਦੇ ਨਾਲ ਆ।
ਹਾਂ ਹਾਂ, ਜੀ ਜੀ ਜੀ,
ਆ ਦੇਖੋ, ਕੱਲਾ ਕੱਲਾ ਨਲਕੀ ਦਾ ਕੰਮ, ਧਾਗੇ ਦਾ ਕੰਮ ਚੈੱਕ ਕਰੋ, ਪੂਰੀ ਸਫਾਈ ਹੈ ਜੀ, ਸਾਡੇ ਆਪ ਦੇ ਤਿਆਰ ਕਰਦੇ ਜੀ ਅਸੀਂ ਇਹ।
ਬਿਲਕੁਲ ਜੀ। ਜੀ ਜੀ, ਮਤਲਬ ਸਫਾਈ ਵੀ ਜ਼ਬਰਦਸਤ। ਹਾਂ
ਆ ਸਲਵਾਰ ਤੇ ਵਰਕ ਆ, ਪੌਂਚਿਆਂ ਤੇ ਵਰਕ ਆ, ਵੇਖੋ ਜੀ, ਆ ਬਾਹਾਂ ਤੇ ਵਰਕ ਆ।
ਜੀ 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 ਜੀ। ਅੱਛਾ, ਇਹ ਆਪ ਤਿਆਰ ਕਰਨ ਕਰਕੇ ਸਸਤੇ ਪੈਂਦੇ ਨਾ ਭਾਜੀ?
ਤਾਂ ਹੀ ਸਾਡਾ ਹੋਲਸੇਲ ਦਾ ਭਾਜੀ ਕੰਮ ਹੈ ਜੀ, ਸਾਡੀਆਂ ਆਪਦੀਆਂ ਮਸ਼ੀਨਾਂ ਲੱਗੀਆਂ, ਸਾਡਾ ਸਾਰੇ ਬਾਜ਼ਾਰ 'ਚ
ਹਾਂ ਹਾਂ, ਪਰ ਇਹ ਆਪਾਂ ਲੋਕਾਂ ਨੂੰ ਤੇ ਕੱਲਾ ਕੱਲਾ ਸੂਟ ਦੇ ਦਾਂਗੇ ਨਾ ਇਸੇ ਰੇਟ 'ਚ।
ਸਾਰਾ ਕੱਲਾ ਕੱਲਾ ਜੀ। ਅਸੀਂ ਹੋਲਸੇਲ ਰੇਟ ਅਸੀਂ ਇਹ ਸੋਲਾਂ ਪਚਾਨਵੇਂ ਵੇਚਦੇ ਬਾਜ਼ਾਰ 'ਚ, ਤੇ ਸਾਡਾ ਰੇਟ ਆ ਅੱਠ ਸੌ ਰੁਪਈਆ, ਸਿਰਫ ਅੱਠ ਸੌ ਰੁਪਈਆ ਨੈਚੁਰਲ ਕਰੇਪ ਤੇ।
ਜੀ ਜੀ, ਵਾਹ ਜੀ ਵਾਹ।
ਬੁਟੀਕ ਦੇ ਵਰਕ ਚੈੱਕ ਕਰੋ ਜੀ ਤੁਸੀਂ, ਕਿੰਨੇ ਸ਼ਾਨਦਾਰ ਵਰਕ ਆ।
ਹਾਂ ਹਾਂ ਹਾਂ,
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਜੀ ਪਿਓਰ ਔਰਗੈਂਜ਼ਾ ਦੇ ਸੂਟ,
ਜੀ ਜੀ। ਜਿਹਨੂੰ ਆਪਾਂ ਡਰੈਸਸ ਕਹਿ ਲੈਂਦੇ ਨਾ ਬੁਟੀਕ ਵਾਲੀਆਂ ਵੀ।
ਜਿਨ੍ਹਾਂ ਨੇ ਫੈਂਸੀ ਡਿਜ਼ਾਈਨ ਲੈਣੇ ਭੈਣਾਂ ਨੇ, ਐਨ ਆਰ I customer ਜਿਹੜੇ, ਜਿਨ੍ਹਾਂ ਨੇ ਵਿਆਹ ਸ਼ਾਦੀਆਂ ਦਾ ਕੱਪੜਾ ਲੈਣਾ।
ਜੀ ਜੀ, ਵਾਹ ਜੀ ਵਾਹ।
ਦੇਖੋ ਕਲਰ ਚੈੱਕ ਕਰੋ ਜੀ ਪਹਿਲਾਂ ਤੁਸੀਂ, pure net pure organza viscose ਹੈ, ਸਾਰਾ ਹੈਂਡ ਵਰਕ ਹੈ, ਆ ਬਾਹਾਂ ਤੇ ਹੈਂਡ ਵਰਕ ਹੈ, ਆ ਸਲਵਾਰ ਤੇ ਵਰਕ ਆ ਵੇਖੋ ਜੀ।
ਹਾਂ ਹਾਂ, ਮੈਂ ਕਹਿੰਦਾ ਜੀ ਜ਼ਬਰਦਸਤ। ਹਾਂ ਹਾਂ,
ਤੇ ਦੁਪੱਟਾ ਜਿਹੜਾ ਇਹਦੇ ਨਾਲ ਆ ਜੀ ਪਿਓਰ ਔਰਗੈਂਜ਼ਾ ਦਾ, ਇਹ ਕੋਈ ਤਿੰਨ ਹਜ਼ਾਰ ਦਾ, ਕੋਈ ਪੱਚੀ ਸੌ ਦਾ, ਕੋਈ ਅਠਾਈ ਸੌ ਦਾ।
ਬਿਲਕੁਲ ਜੀ, ਬਿਲਕੁਲ ਜੀ। ਹਾਂ ਹਾਂ,
ਸਾਡਾ ਹੋਲਸੇਲ ਰੇਟ ਆ ਸਾਢੇ ਬਾਰਾਂ ਸੌ ਰੁਪਈਆ ਜੀ।
ਮਤਲਬ
ਇਸ ਤੋਂ ਬਾਅਦ ਦਿਖਾਵਾਂਗੇ ਜੀ ਪਿਓਰ ਔਰਗੈਂਜ਼ਾ ਦਾ ਦੂਸਰਾ ਡਿਜ਼ਾਈਨ। ਦੇਖੋ ਜੀ, ਇਹ ਸਾਰੇ ਬੁਟੀਕਾਂ ਵਾਲੇ ਹੈਂਡ ਵਰਕ ਵਾਲੇ ਦਬਕੇ ਵਾਲੇ ਡਿਜ਼ਾਈਨ ਆ।
ਹਾਂ ਹਾਂ,
ਵੇਖੋ ਜੀ, ਨਲਕੀ ਦਾ ਵਰਕ ਹੈ।
ਜੀ ਜੀ ਜੀ।
ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨਾ ਕਿ ਵਿਆਹ 'ਚ ਸੂਟ ਪਾਉਣਾ, ਟੌਪ ਦਾ ਡਿਜ਼ਾਈਨ ਪਾਉਣਾ, ਰੇਟ ਪਾਉਣਾ ਅੱਧਾ, ਆਹ ਸਲਵਾਰ ਵਰਕ ਆ, ਦੁਪੱਟਾ ਦੇਖੋ ਪਿਓਰ ਔਰਗੈਂਜ਼ਾ ਦਾ, ਫੈਂਸੀ ਫੈਂਸੀ ਦੁਪੱਟੇ ਹੋਣਗੇ ਜੀ।
ਹਾਂ ਹਾਂ, ਅੱਛਾ, ਦੁਪੱਟੇ ਵੀ ਨਾਲ ਪਿਓਰ ਔਰਗੈਂਜ਼ਾ ਦੇ ਹੈ ਨਾ ਜੀ?
ਸਾਡਾ ਸਾਰਾ ਕੰਮ ਫੈਂਸੀ ਹੋਊਗਾ, ਆਪਦੇ ਹੱਥਾਂ ਨਾਲ ਤਿਆਰ ਕੀਤੇ ਹੋਏ ਡਿਜ਼ਾਈਨ ਆ ਸਾਡੇ।
ਜੀ ਜੀ,
ਇਹ ਪੱਚੀ ਸੌ, ਅਠਾਈ ਸੌ, ਤਿੰਨ ਹਜ਼ਾਰ ਜਿਹੜੇ ਵਿਕਦੇ ਆ ਬੁਟੀਕਾਂ 'ਚ, ਸਿਰਫ ਸਾਢੇ ਬਾਰਾਂ ਬਾਰਾਂ ਸੌ 'ਚ ਫਲੈਟ ਰੇਟ ਸੇਲ 'ਚ ਮਿਲਨੇ ਆ, ਉਹ ਵੀ Shere Di Hatti Bagha Purana ਮਿਲਨੇ ਜੀ ਇਹ।
ਵਾਹ ਜੀ ਵਾਹ।
ਆਹ ਦੇਖੋ ਜੀ, ਪਿਓਰ ਨੈਚੁਰਲ ਕ੍ਰੇਪ ਦਾ ਸੂਟ ਹੈ ਜੀ ਇਹ।
ਹਾਂ ਹਾਂ,
ਦੇਖੋ ਸਾਰਾ ਫਰੰਟ ਵਰਕ ਆ, ਵੇਖੋ ਜੀ, ਹੈਂਡ ਵਰਕ ਦੇ ਨਾਲ ਵਰਕ ਆ।
ਜੀ ਜੀ ਜੀ।
ਆਹ ਦੁਪੱਟਾ ਦੇਖੋ ਜੀ ਫੁੱਲ ਪਿਓਰ ਦਾ, ਪੂਰੇ ਫੈਂਸੀ ਡਿਜ਼ਾਈਨ ਆ।
ਅੱਛਾ, ਦੁਪੱਟੇ ਤੇ ਵੀ ਪੂਰਾ ਵਰਕ ਕੀਤਾ ਨਾ ਜੀ।
ਛੱਬੀ ਸੌ ਪਚਾਨਵੇਂ ਰੇਟ ਆ ਜੀ, ਸਿਰਫ ਇੱਕ ਹਜ਼ਾਰ ਰੁਪਏ ਦੀ ਰੇਂਜ 'ਚ ਪੈਣਾ, ਇੱਕ ਹਜ਼ਾਰ ਰੁਪਏ 'ਚ।
ਕੀ ਬਾਤ ਹੈ।
ਬੁਟੀਕਾਂ ਵਾਲੇ ਡਿਜ਼ਾਈਨ ਆ, ਸਾਡੇ ਕੋਲ ਵੈਰਾਈਟੀ ਇਸ ਵਾਰੀ ਬਹੁਤ ਜ਼ਿਆਦਾ ਆ ਚੁੱਕੀ ਹੈ ਜੀ, ਤੇ ਆਫਰ ਬਹੁਤ ਵੱਡੀ ਆਫਰ ਲਾਵਾਂਗੇ ਲੋਹੜੀ ਤੋਂ ਬਾਅਦ।
ਜੀ ਜੀ, ਕੀ ਬਾਤ ਹੈ ਜੀ।
ਆਹ ਦੇਖੋ ਪਿਓਰ ਤੈਬੀ ਔਰਗੈਂਜ਼ਾ, ਸਾਰਾ ਫਰੰਟ ਹੈਂਡ ਵਰਕ ਆ, ਵੇਖੋ ਜੀ, ਛੜੀਆਂ ਵਾਲਾ ਡਿਜ਼ਾਈਨ ਆ, ਲੇਟੈਸਟ ਡਿਜ਼ਾਈਨ ਆ, ਸਲਵਾਰ ਤੇ ਵਰਕ ਆ ਤੇ ਦੁਪੱਟਾ ਵੀ ਨਾਲ ਔਰਗੈਂਜ਼ਾ ਦਾ ਆਊਗਾ ਜੀ।
ਹਾਂ ਹਾਂ, ਬਿਲਕੁਲ ਜੀ।
ਇਹ ਚੀਜ਼ ਚੈੱਕ ਕਰੋ ਭਾਜੀ, ਛੱਬੀ ਪਚਾਨਵੇਂ ਰੇਟ ਆ ਬਾਜ਼ਾਰ 'ਚ, ਸਿਰਫ ਸਾਢੇ ਬਾਰਾਂ ਸੌ ਰੁਪਏ ਦਾ ਪੈਣਾ ਜੀ, ਸਿਰਫ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ
ਹਾਂ ਹਾਂ, ਬਿਲਕੁਲ ਜੀ। ਸਿਰਫ ਸਾਢੇ ਬਾਰਾਂ ਸੌ ਸੂਟ, ਭਾਵੇਂ ਦੋ ਹਜ਼ਾਰ ਵਾਲਾ ਹੋਵੇ ਚਾਹੇ ਪੱਚੀ ਸੌ ਦਾ, ਰੇਟ ਆਪਾਂ ਦੋ ਸਾਢੇ ਬਾਰਾਂ ਸੌ ਹੀ ਦੇਣਾ ਨਾ ਜੀ।
ਫਲੈਟ ਰੇਟ ਸਾਢੇ ਬਾਰਾਂ ਸੌ ਸਾਡੀ ਸੇਲ ਲਾਈ ਹੋਈ ਹੈ ਜੀ। ਇੱਕ ਆਹ ਡਿਜ਼ਾਈਨ ਦੇਖੋ ਪਿਓਰ ਔਰਗੈਂਜ਼ਾ ਤੇ, ਪੀਸ ਚੈੱਕ ਕਰੋ ਜੀ ਪਹਿਲਾਂ ਜੀ, ਪੂਰਾ ਟੌਪ ਦਾ ਹੈਂਡ ਵਰਕ ਹੈ।
ਹਾਂ ਹਾਂ, ਜੀ ਜੀ ਜੀ। ਹਾਂ ਹਾਂ,
ਵਿਆਹ 'ਚ ਸੂਟ ਨਹੀਂ ਪਾਇਆ ਹੋਇਆ ਨਾ ਇਦਾਂ ਦਾ ਜੀ, ਆਹ ਸਲਵਾਰ ਤੇ ਵਰਕ ਆ ਨਾਲ, ਪੂਰਾ ਪਿਓਰ ਵਿਸਕੋਸ ਔਰਗੈਂਜ਼ਾ ਕਵਾਂਗੇ ਜੀ, ਜਿਹੜੀ ਹੋਊਗੀ ਉਹੀ ਕਵਾਂਗੇ।
ਮਤਲਬ ਜਗਮਗ ਕਰਦਾ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਜੀ।
ਵੇਖੋ ਜੀ,
ਮਤਲਬ ਜਿਹੜੀ ਚੀਜ਼ ਕਹਿਤੀ ਉਹੀ ਚੀਜ਼ ਦਿਆਂਗੇ ਨਾ ਜੀ।
ਓਰੀਜਨਲ ਪੀਸ ਦੀ ਗਾਰੰਟੀ ਹੋਊਗੀ ਜੀ। ਆ ਵੇਖੋ ਦੁਪੱਟੇ ਨਾਲ ਪਿਓਰ ਔਰਗੈਂਜ਼ਾ ਦੇ ਛੱਬੀ ਸੌ, ਕੋਈ ਤਿੰਨ ਹਜ਼ਾਰ, ਕੋਈ ਅਠਾਈ ਸੌ ਇਦਾਂ ਵੇਚਦੇ ਜੀ।
ਬਿਲਕੁਲ ਜੀ। ਹਾਂ ਹਾਂ, ਕੀ ਬਾਤ ਹੈ ਜੀ।
ਫਲੈਟ ਰੇਟ ਸਾਢੇ ਬਾਰਾਂ ਸੌ। ਇੱਕ ਆਹ ਦੇਖੋ ਜੀ, ਗਲਾਸ ਸ਼ਿਮਰ ਤੇ ਆ ਜੀ, ਨਵੇਂ ਨਵਾਂ ਇਹ ਨਵਾਂ ਕੱਪੜਾ ਆਇਆ ਭਾਜੀ।
ਅੱਛਾ, ਇਹ ਨਵਾਂ ਕੱਪੜਾ ਆ ਗਿਆ ਨਾ ਭਾਜੀ? ਬਿਲਕੁਲ ਜੀ।
ਇਹ ਤਿੰਨ ਹਜ਼ਾਰ ਰੁਪਏ ਦਾ ਸੂਟ ਆ ਤੇ ਤੁਸੀਂ ਆਏ ਆ ਮਾਨ ਨਾਲ, ਆਪਣੀ ਆਪ ਦੀ ਮੈਨੂਫੈਕਚਰਿੰਗ ਆ, ਅਸੀਂ ਆਪਦੇ ਬ੍ਰਾਂਡ ਦੀ ਪ੍ਰਮੋਸ਼ਨ ਕਰਨੀ ਆ, ਸ਼ਾਪ ਦੀ ਪ੍ਰਮੋਸ਼ਨ ਕਰਨੀ ਆ।
ਹਾਂ ਹਾਂ। ਜੀ ਜੀ ਜੀ।
ਪਿਓਰ ਸਿਲਕ ਦੀ ਬਾਟਮ ਤੇ ਵੀ ਵਰਕ ਆ।
ਅੱਛਾ, ਸਲਵਾਰ ਤੇ ਵੀ ਵਰਕ ਆ ਗਿਆ ਨਾ ਨਾਲ।
ਆਹ ਦੇਖੋ ਜੀ, ਨਾਲ ਆਊਗਾ ਜੀ ਦੁਪੱਟਾ ਪਿਓਰ ਸ਼ਿਮਰ ਦਾ ਹੀ, ਗਲਾਸ ਸ਼ਿਮਰ ਦਾ।
ਬਿਲਕੁਲ ਜੀ।
ਸਾਡੀ ਦੁਕਾਨ ਦੀ ਮਸ਼ਹੂਰੀ ਕਰਨੀ ਆ, ਸੱਤਰ ਸਾਲ ਹੋ ਗਏ ਦੁਕਾਨ ਨੂੰ ਅੱਜ, ਤੇ ਤੁਹਾਡੇ ਵਾਸਤੇ ਇਹ ਵੀ ਸੂਟ ਸਾਢੇ ਬਾਰਾਂ ਸੌ ਲਾ ਦੇਣੇ ਜੀ ਆਪਾਂ, ਸਾਢੇ ਬਾਰਾਂ ਸੌ।
ਇਹ ਵੀ ਸਾਢੇ ਬਾਰਾਂ ਸੌ। ਤੇ ਭਾਈ ਜੇ ਕਿਸੇ ਨੇ ਘਰ ਬੈਠੇ ਮੰਗਾਣਾ ਹੋਵੇ?
ਆਨਲਾਈਨ ਆਰਡਰ ਕਰੋ ਜੀ, WhatsApp ਤੇ ਮੈਸੇਜ ਕਰੋ। ਆਹ ਨੰਬਰ ਹੈ ਜੀ Shere Di Hatti ਦੇ, ਆਹ ਨੰਬਰਾਂ ਤੇ ਤੁਸੀਂ ਮੈਸੇਜ ਕਰੋ।
ਜੀ ਜੀ।
ਆਪਦੇ ਵਿਆਹ ਦੇ ਕੱਪੜੇ ਦੀ ਸ਼ਾਪਿੰਗ ਤੁਸੀਂ ਇੱਕ ਵਾਰ Shere Di Hatti ਤੋਂ ਕਰਕੇ ਦੇਖੋ, ਤੁਸੀਂ ਯਾਦ ਕਰੋਗੇ ਜੀ, ਇੰਨੇ ਸਸਤੇ ਸੂਟ ਆ ਤੇ ਡਿਜ਼ਾਈਨ ਤੁਹਾਨੂੰ ਲੇਟੈਸਟ ਮਿਲਣਗੇ ਜੀ।
ਕੀ ਬਾਤ ਹੈ। ਬਿਲਕੁਲ ਜੀ।
ਆਹ ਦੇਖੋ ਜੀ, ਗਰਲਿਸ਼ ਲੁੱਕ ਡਿਜ਼ਾਈਨ ਆ, ਸੈਲੀਬ੍ਰਿਟੀ ਸੂਟ ਆ, ਪਿਓਰ ਵਿਸਕੋਸ ਔਰਗੈਂਜ਼ਾ ਤੇ ਵੇਖੋ ਜੀ, ਬੁਟੀਕ ਦੀ ਆਈਟਮ ਹੈ।
ਹਾਂ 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 ਹਾਂ। ਬਿਲਕੁਲ ਜੀ। ਹਾਂ ਹਾਂ।
ਪੀਸ ਚੈੱਕ ਕਰੋ ਜੀ, ਸਾਰਾ ਹੈਂਡ ਵਰਕ ਪਲੱਸ ਵਾਈਟ ਮੋਤੀਆਂ ਦਾ ਕੰਮ ਦੇਖੋ ਜੀ ਕਿੰਨਾ ਸ਼ਾਨਦਾਰ,
ਮਤਲਬ ਮੋਤੀਆਂ ਵਾਲੇ ਕੰਮ ਆ ਗਏ, ਮੋਤੀਆਂ, ਨਲਕੀ ਦਾ ਹੈਂਡ ਵਰਕ, ਸਾਰੇ ਵਰਕ ਆਏ ਨੇ ਨਾ।
ਸਾਰੇ ਕੰਮ ਹੈ ਜੀ। ਨਾਲ ਸਲਵਾਰ ਤੇ ਵਰਕ ਆ, ਨੈਕ ਤੇ ਵੇਖੋ ਜੀ ਕਿੰਨਾ ਸ਼ਾਨਦਾਰ ਵਰਕ ਆ। ਇਹ ਅਠਾਈ ਅਠਾਈ ਤਿੰਨ ਤਿੰਨ ਹਜ਼ਾਰ ਦੇ ਜਿਹੜੇ ਸੂਟ ਵਿਕਦੇ ਆ ਜੀ, ਇਹ ਸਾਡੇ ਕੋਲੇ ਫਲੈਟ ਰੇਟ ਸਾਢੇ ਬਾਰਾਂ ਸੌ ਸੇਲ ਆਈ ਹੋਈ ਹੈ ਜੀ।
ਬਿਲਕੁਲ ਜੀ। ਜੀ ਜੀ।
ਅਸੀਂ ਸਾਡੇ ਪੂਰੇ ਹੈਂਡ ਵਰਕ ਸਾਢੇ ਬਾਰਾਂ ਸੌ ਭਾਜੀ, ਕਿਤੋਂ ਨਹੀਂ ਮਿਲਣਾ ਜੀ, ਓਪਨ ਚੈਲੰਜ ਰੇਟ ਹੈ ਜੀ, ਦੁਨੀਆ ਹਿਲਾ ਦੇਣੀ ਹੈ ਇਸ ਵਾਰੀ ਜੀ ਰੇਟਾਂ ਨਾਲ ਜੀ।
ਮਤਲਬ ਢਾਈ ਢਾਈ ਮੀਟਰ ਦੇ ਦੁਪੱਟੇ ਵੀ ਦੇਣੇ ਆ ਤੇ ਰੇਟ ਵੀ ਅੱਧੇ ਦੇਣੇ ਆ। ਜੀ ਜੀ ਜੀ। ਕੀ ਬਾਤ ਹੈ।
ਵੇਖੋ, ਇਹ ਆਪਦੀ ਅਸੀਂ ਪ੍ਰਮੋਸ਼ਨ ਕਰਦੇ ਆਂ, ਸਾਡੀ ਆਪਦੀਆਂ ਮਸ਼ੀਨਾਂ ਲਾਈਆਂ ਹੋਈਆਂ, ਰੇਟ ਤਾਂ ਹੀ ਘੱਟ ਆ ਜੀ। ਆ ਪਿਓਰ ਔਰਗੈਂਜਾ ਦੇ ਵੇਖੋ ਵਰਕ ਚੈੱਕ ਕਰੋ, ਹੈਂਡ ਵਰਕ ਦੇ, ਸਿੱਪੀਆਂ ਦੇ, ਨੈਕ ਤੇ, ਆ ਸਲਵਾਰ ਤੇ, ਤੇ ਦੁਪੱਟੇ ਦੇਖੋ ਕਿੰਨੇ ਖੁੱਲੇ ਡੁੱਲੇ।
ਹਾਂ ਹਾਂ। ਜੀ ਜੀ। ਬਿਲਕੁਲ। ਓਹ ਹੋ, ਕੀ ਬਾਤ ਹੈ।
ਇਹ ਕੋਈ ਛੱਬੀ ਸੌ, ਕੋਈ ਸਤਾਈ ਸੌ, ਵੱਡੇ ਵੱਡੇ ਸ਼ੋਰੂਮਾਂ ਦੇ ਵੱਡੇ ਵੱਡੇ ਰੇਟ ਆ ਜੀ। ਇਹ ਗਰੰਟੀ ਦਊਂਗਾ, ਸਾਢੇ ਬਾਰਾਂ ਸੌ ਕਿਤੋਂ ਨਹੀਂ ਮਿਲਣਾ, ਸਿਰਫ ਸਾਢੇ ਬਾਰਾਂ ਸੌ ਫਲੈਟ ਰੇਟ ਆ ਜੀ, ਇਹ Shere Di Hatti ਦੇ ਰੇਟ ਆ।
ਜੀ ਜੀ। ਮਤਲਬ ਇਹ ਵੀ ਸਾਢੇ ਬਾਰਾਂ ਸੌ ਹੀ ਭਾਜੀ? ਵਾਹ ਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾਉਣਾ ਜੀ ਡਿਜ਼ਾਈਨ, ਜੇ ਕਿਸੇ ਕਸਟਮਰ ਨੇ ਵਿਆਹ 'ਚ ਲੈਣ ਦੇਣ ਵਾਸਤੇ ਲੈਣੇ ਆ, ਆਹ ਚੈੱਕ ਕਰੋ, ਸ਼ਿਮਰ ਦਾ ਸੂਟ ਹੈ ਜੀ, ਸਾਰਾ ਹੈਂਡ ਵਰਕ ਹੈ, ਕੱਪੜਾ ਦੇਖੋ ਕਿੰਨਾ ਸ਼ਾਨਦਾਰ ਹੈ ਤੇ ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਆ,
ਹਾਂ ਹਾਂ। ਜੀ ਜੀ। ਬਿਲਕੁਲ ਜੀ। ਹਾਂ ਹਾਂ। ਮਤਲਬ ਖੁੱਲਾ ਡੁੱਲਾ ਤੇ ਹੈ, ਫੁੱਲ ਵਰਕ ਵਾਲਾ ਪੂਰਾ।
ਪੂਰਾ ਫੈਂਸੀ ਦੁਪੱਟਾ।
ਹਾਂ ਹਾਂ।
ਪੰਦਰਾਂ ਪਚਾਨਵੇਂ, ਸੋਲਾਂ ਪਚਾਨਵੇਂ ਰੁਪਏ ਵੇਚਦੇ ਆ ਵੱਡੇ ਵੱਡੇ ਸ਼ੋਰੂਮਾਂ 'ਚ, ਵੱਡੇ ਸ਼ਹਿਰਾਂ 'ਚ, ਸਿਰਫ ਸੱਤ ਸੌ ਰੁਪਏ ਦਾ ਮਿਲਣਾ Shere Di Hatti ਦੇ,
ਜੀ ਜੀ। ਮਤਲਬ ਲੈਣ ਦੇਣ ਵਾਸਤੇ ਆਪਾਂ ਸਿਰਫ ਸੱਤ ਸੌ ਚ ਪੰਦਰਾਂ ਸੌ ਅਠਾਰਾਂ ਸੌ ਵਾਲੇ ਸੂਟ ਦੇ ਦੇਣੇ ਆ।
ਸਿਰਫ ਸੱਤ ਸੌ ਰੁਪਏ 'ਚ। ਬੁਟੀਕਾਂ ਦੇ ਡਿਜ਼ਾਈਨ ਆ, ਵੀ ਨੈਕ ਸਟਾਈਲ ਲੈ ਲਓ, ਹੈਂਡ ਵਰਕ ਲੈ ਲਓ, ਪੂਰੇ ਹੈਵੀ ਦੁਪੱਟਿਆਂ ਨਾਲ।
ਜੀ ਜੀ।
ਵੇਖੋ ਜੀ ਦੁਪੱਟੇ ਦੇਖੋ ਖੁੱਲੇ ਡੁੱਲੇ।
ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ।
ਇਹ ਪੰਦਰਾਂ ਪਚਾਨਵੇਂ, ਸੋਲਾਂ ਪਚਾਨਵੇਂ ਵਾਲੇ ਡਿਜ਼ਾਈਨ ਬੁਟੀਕਾਂ ਵਾਲੇ ਸਿਰਫ ਸੱਤ ਸੌ ਰੁਪਏ ਦੀ ਰੇਂਜ 'ਚ ਮਿਲਨੇ ਆ, ਉਹ ਵੀ Shere Di Hatti, Bagha Purana, ਇੱਕੋ ਇੱਕ ਦੁਕਾਨ ਆ। ਆਹ ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਨੈਚੁਰਲ ਕ੍ਰੇਪ ਤੇ ਪੀਸ ਚੈੱਕ ਕਰੋ ਭਾਜੀ, ਦੇਖੋ ਸਾਰੇ
ਹਾਂ ਹਾਂ। ਅੱਛਾ, ਮੈਂ ਦੇਖਿਆ ਸਾਰੀ ਕਲੈਕਸ਼ਨ ਹੈ ਟੋਟਲ ਨਿਊ ਫਰੈਸ਼ ਵਾਲਾ ਆਣਗੇ ਨਾ।
ਸਾਰੇ ਹੈਂਡ ਵਰਕ ਵਾਲੇ ਨਵੇਂ ਡਿਜ਼ਾਈਨ ਤਿਆਰ ਕਰਾਏ ਆਪਾਂ ਜੀ।
ਜੀ ਜੀ।
ਸਾਰੇ ਬੁਟੀਕਾਂ ਵਾਲੇ ਆ, ਬਾਹਾਂ ਤੇ ਵਰਕ ਆ ਵੇਖੋ ਜੀ, ਆ ਪੂਰਾ ਫਰੰਟ ਵਰਕ ਆ, ਆ ਚਨੌਨ ਦਾ ਦੁਪੱਟਾ ਆ।
ਬਿਲਕੁਲ ਜੀ। ਹਾਂ ਹਾਂ। ਜੀ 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 ਜੀ।
ਛੱਬੀ ਪਚਾਨਵੇਂ ਰੇਟ ਹੈ ਜੀ ਵੱਡੇ ਵੱਡੇ ਸ਼ੋਰੂਮਾਂ 'ਚ, ਤੇ ਸਾਡਾ ਰੇਟ ਕੀ ਹੈ?
ਬਿਲਕੁਲ।
ਸਿਰਫ ਇੱਕ ਹਜ਼ਾਰ ਰੁਪਿਆ, ਪਿਓਰ ਨੈਚੁਰਲ ਕਰੇਪ ਤੇ ਹੈਂਡ ਵਰਕ ਦੇ ਨਾਲ
ਇੱਕ ਮਿੰਟ ਭਾਜੀ, ਇਹ ਇੱਕ ਹਜ਼ਾਰ ਤੋਂ ਉੱਤੇ ਦਾ ਤੇ ਵਰਕ ਕੀਤਾ ਹੋਇਆ ਇਹਦੇ ਉੱਤੇ ਯਾਰ।
ਭਾਜੀ। ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਦੇ ਵਰਕ ਹੁੰਦੇ ਆ ਜੀ ਇਹ।
ਹਾਂ ਹਾਂ।
ਤੇ ਆਹ ਦੇਖੋ ਨੈਚੁਰਲ ਕਰੇਪ ਤੇ ਸਿਰਫ ਹਜ਼ਾਰ ਰੁਪਏ ਚ।
ਤੇ ਆਪਾਂ ਸਿਰਫ ਹਜ਼ਾਰ ਰੁਪਏ ਦੇਣਾ ਜੀ।
ਆਹ ਨੈਚੁਰਲ ਕਰੇਪ ਤੇ ਡਿਜ਼ਾਈਨ ਦੇਖੋ, ਸਾਰਾ ਹੈਂਡ ਵਰਕ, ਨੈਕ ਵਰਕ ਆ ਤੇ ਨਾਲ ਚਨੌਨ ਦਾ ਦੁਪੱਟਾ।
ਬਿਲਕੁਲ ਜੀ। ਹਾਂ
ਤੇ ਆ ਪੰਦਰਾਂ ਸੌ ਰੁਪਏ ਵਾਲਾ ਸੂਟ ਆ, ਸਿਰਫ ਛੇ ਸੌ ਪਚਾਨਵੇਂ ਰੁਪਏ ਦਾ ਮਿਲਣਾ ਜੀ, ਸਿਰਫ ਛੇ ਸੌ ਪਚਾਨਵੇਂ ਰੁਪਏ ਦਾ ਹੈਂਡ ਵਰਕ ਵਾਲਾ ਸੂਟ।
ਬਿਲਕੁਲ। ਕੀ ਬਾਤ ਹੈ। ਮਤਲਬ ਇਹ ਇਹ ਚ ਡਿਜ਼ਾਈਨ ਕਿੰਨੇ ਕੁ ਆਣਗੇ ਭਾਜੀ ਆਪਣੇ ਕੋਲ?
ਵਾਧੂ ਡਿਜ਼ਾਈਨ ਭਾਜੀ, ਮੈਂ ਤੁਹਾਨੂੰ ਜਸਟ ਸੈਂਪਲ ਦਿਖਾ ਰਿਹਾ।
ਹਾਂ ਹਾਂ।
ਤੇ ਆਪਣੇ ਕੋਲ ਵੈਰਾਈਟੀ, ਤੁਸੀਂ ਕੈਮਰਾਮੈਨ ਨੂੰ ਕਹਿ ਦਿਓ ਵੈਰਾਈਟੀ ਦਿਖਾ ਦਿਓ, ਵੈਰਾਈਟੀ ਬਹੁਤ ਮਿਲੂਗੀ ਜੀ।
ਬਿਲਕੁਲ ਜੀ, ਕੀ ਬਾਤ ਹੈ ਜੀ।
ਇੱਕ ਆਹ ਡਿਜ਼ਾਈਨ ਦੇਖੋ ਜੀ, ਪਿਓਰ ਨੈਚੁਰਲ ਕਰੇਪ ਤੇ ਸਾਰੇ ਬੁਟੀਕਾਂ ਵਾਲੇ ਡਿਜ਼ਾਈਨ ਆ, ਫਰੰਟ ਵਰਕ ਹੈ, ਚਨੌਨ ਦੁਪੱਟੇ ਆ, ਹੈਂਡ ਵਰਕ ਦੇ ਨਾਲ।
ਹਾਂ ਹਾਂ ਹਾਂ। ਜੀ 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 ਜੀ। ਬਿਲਕੁਲ ਜੀ।
ਪੰਦਰਾਂ ਸੌ ਕੋਈ ਸੋਲਾਂ ਸੌ ਵਾਲੇ ਛੇ ਸੌ ਪਚਾਨਵੇਂ ਰੁਪਏ ਚ ਲੈ ਜਾਓ ਜੀ, ਛੇ ਸੌ ਪਚਾਨਵੇਂ ਰੁਪਏ ਚ, ਸਿਰਫ ਛੇ ਸੌ ਪਚਾਨਵੇਂ ਰੁਪਏ ਚ।
ਸਿਰਫ ਛੇ ਸੌ ਪਚਾਨਵੇਂ ਰੁਪਏ ਚ ਨਾ? ਬਿਲਕੁਲ ਜੀ।
ਆਹ ਦੇਖੋ ਵਿਸਕੋਸ ਮਸਲੀਨ ਤੇ ਦੇਖੋ ਜੀ ਡਿਜ਼ਾਈਨ, ਸਾਡੇ ਕੋਲ ਹਿੱਟ ਆਈਟਮ ਹੈ, ਪੂਰਾ ਹੈਂਡ ਵਰਕ ਦਾ ਘੇਰੇ ਤੇ ਨਾਲ ਜਰੀ ਵਰਕ ਆ, ਦੁਪੱਟਾ ਨਾਲ ਮਸਲੀਨ ਦਾ।
ਹਾਂ ਹਾਂ।
ਇਹ ਬਾਰਾਂ ਸੌ ਪਝੱਤਰ ਰੁਪਏ ਦਾ ਸੂਟ ਆ, ਸਿਰਫ ਛੇ ਸੌ ਰੁਪਏ ਦਾ ਮਿਲਣਾ ਜੀ, ਸਿਰਫ ਛੇ ਸੌ ਰੁਪਏ ਦਾ।
ਬਿਲਕੁਲ ਜੀ। ਕੀ ਬਾਤ ਹੈ।
ਇਹ ਲੋਹੜੀ ਤੋਂ ਬਾਅਦ ਸਾਡੀ ਸੇਲ ਆਈ ਆ, ਪੰਦਰਾਂ ਵੀਹ ਦਿਨਾਂ ਦੀ ਸੇਲ ਆ। ਸੋ ਜਿਨ੍ਹਾਂ ਮੇਰੀਆਂ ਭੈਣਾਂ ਨੇ ਸੋਹਣੇ ਸੋਹਣੇ ਆਰਟੀਕਲ ਲੈਣੇ ਆ, ਵਿਆਹ ਸ਼ਾਦੀਆਂ ਦਾ ਕੱਪੜਾ ਲੈਣਾ, ਸੋ ਇੱਕ ਵਾਰ ਤੁਸੀਂ ਜ਼ਰੂਰ ਆਓ, ਇਸ ਵਾਰ ਸ਼ਾਪਿੰਗ Shere Di Hatti ਤੋਂ ਕਰੋ, ਤੁਹਾਡਾ ਫਾਇਦਾ ਬਹੁਤ ਹੋਊਗਾ ਜੀ।
ਬਿਲਕੁਲ ਜੀ।
ਆਹ ਦੇਖੋ ਅੱਜ ਕੱਲ ਡਿਜ਼ਾਈਨਰ ਪੀਸ ਚੱਲਦੇ ਆ ਨੈਚੁਰਲ ਕਰੇਪ ਤੇ, ਹੈਂਡ ਵਰਕ ਦੇ ਨਾਲ ਜਰੀ ਵਰਕ ਆ, ਪੀਸ ਚੈੱਕ ਕਰੋ ਜੀ।
ਹਾਂ। ਬਿਲਕੁਲ ਜੀ। ਹਾਂ ਬਿਲਕੁਲ ਜੀ।
ਆਹ ਦੁਪੱਟੇ ਆਉਣਗੇ ਫੁੱਲ ਪਿਓਰ ਦੇ। ਇਹ ਤਮੰਨਾ ਬ੍ਰਾਂਡ ਦੇ ਸੂਟ ਆ ਜੀ, ਬਾਰਾਂ ਸੌ ਪੰਜਾਹ ਰੁਪਏ ਵਾਲੇ ਡਿਜ਼ਾਈਨ ਪੰਜ ਸੌ ਪਚਾਨਵੇਂ ਰੁਪਏ ਚ ਕਰਦੇ ਜੀ।
ਹਾਂ।
ਆ ਵੀ
ਅੱਛਾ, ਮਤਲਬ ਵੱਡੇ ਵੱਡੇ ਬ੍ਰਾਂਡ ਵਾਲੇ ਵੀ ਆਪਾਂ ਅੱਧੇ ਰੇਟ ਦੇ ਦੇਣੇ ਆ।
ਤਮੰਨਾ ਬ੍ਰਾਂਡ ਦਾ ਸੂਟ ਆ ਪੰਜ ਸੌ ਪਚਾਨਵੇਂ ਰੁਪਏ ਦਾ। ਆਹ ਚੈੱਕ ਕਰੋ ਜੀ, ਇੱਕ ਤਾਂ ਹੁੰਦਾ ਕਹਿਣਾ, ਇੱਕ ਹੁੰਦਾ ਮੋਹਰ ਲੱਗੀ ਹੈ, ਤਮੰਨਾ ਬ੍ਰਾਂਡ ਦੀ ਮੋਹਰ ਲੱਗੀ ਹੈ ਜੀ, ਤਮੰਨਾ ਬ੍ਰਾਂਡ ਦੀ ਮੋਹਰ ਲੱਗੀ ਹੈ ਜੀ, ਨੈਚੁਰਲ ਕਰੇਪ ਤੇ ਆ, ਪ੍ਰਾਈਮ ਫੈਬਰਿਕ ਆ।
ਜੀ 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 ਜੀ। ਹਾਂ ਹਾਂ। ਮਤਲਬ ਚੀਜ਼ ਦਿਖਾ ਕੇ ਦੇਣੀ ਨਾ ਆਪਾਂ। ਬਿਲਕੁਲ ਜੀ। ਹਾਂ।
ਦੇਖੋ ਜੀ, ਨਾਲ ਪਿਓਰ ਔਰਗੈਂਜ਼ਾ ਆ, ਪਿਓਰ ਸ਼ਿਫੋਨ ਦਾ ਪ੍ਰਿੰਟ ਦੁਪੱਟਾ ਵੇਖੋ ਜੀ, ਕੋਈ ਸੈਮੀ ਨਹੀਂ, ਪਿਓਰ ਦੁਪੱਟਾ ਵਰਕ ਵਾਲਾ।
ਜੀ ਜੀ। ਬਿਲਕੁਲ ਜੀ। ਬਿਲਕੁਲ।
ਬਾਰਾਂ ਸੌ ਪੰਜਾਹ ਰੁਪਏ ਰੇਟ ਆ, ਸਿਰਫ ਤੇ ਸਿਰਫ ਪੰਜ ਸੌ ਪਚਾਨਵੇਂ ਰੁਪਏ ਦਾ, ਉਹ ਵੀ Shere Di Hatti ਤੇ ਮਿਲਣਾ, ਚੰਨੂ ਵਾਲੇ ਰੋਡ ਤੇ।
ਵਾਹ ਜੀ ਵਾਹ।
ਆਹ ਦੇਖੋ ਆਈਟਮ, ਹੈਂਡ ਵਰਕ ਦੇ ਨਾਲ ਨਵਾਂ ਡਿਜ਼ਾਈਨ ਰੈਡੀ ਕਰਾਇਆ ਆਪਾਂ, ਸਾਰਾ ਹੈਂਡ ਵਰਕ ਭਾਜੀ, ਤੇ ਨਾਲ ਚਨੌਨ ਦਾ ਦੁਪੱਟਾ।
ਹਾਂ ਹਾਂ। ਜੀ ਜੀ ਜੀ।
ਪੰਦਰਾਂ ਪਚਾਨਵੇਂ, ਸੋਲਾਂ ਪਚਾਨਵੇਂ ਡਿਜ਼ਾਈਨ ਛੇ ਸੌ ਪਚਾਨਵੇਂ ਰੁਪਏ ਚ ਕਰਤੇ ਜੀ ਇਹ।
ਕੀ ਬਾਤ ਹੈ ਜੀ।
ਆਹ ਸ਼ੀਸ਼ੇ ਵੇਖੋ ਜੀ, ਜਗਦੋ ਕਰਦੇ ਪਏ ਆ
ਅੱਛਾ, ਇਹ ਮਤਲਬ ਮੈਂ ਦੇਖਿਆ ਪ੍ਰੋਪਰ ਸ਼ੀਸ਼ੇ ਲੱਗੇ ਆ, ਕੋਈ ਇਹ ਨਹੀਂਗਾ ਸਿੱਪੀ ਮੋਤੀ ਲੱਗੇ ਨਾ ਜੀ।
ਨਾ ਜੀ ਨਾ, ਸ਼ੀਸ਼ੇ ਦਾ ਕੰਮ ਹੋਇਆ ਵਾ ਜੀ ਇਹ।
ਬਿਲਕੁਲ ਜੀ।
ਇੱਕ ਆਹ ਆਈਟਮਾਂ ਦੇਖੋ ਜੀ, ਪਿਓਰ ਸਿਲਕ ਤੇ ਬਟੀਕਾਂ ਵਾਲੇ ਡਿਜ਼ਾਈਨ ਆ, ਪਿਓਰ ਸਿਲਕ ਦੇ ਸਾਰਾ ਫਰੰਟ ਆ, ਚਨੌਨ ਦਾ ਦੁਪੱਟਾ ਨਾਲ ਕੰਟਰਾਸਟ ਦੁਪੱਟਾ, ਬਾਈ ਸੌ ਰੁਪਏ ਵਾਲਾ ਡਿਜ਼ਾਈਨ ਆ, ਇੱਕ ਹਜ਼ਾਰ ਰੁਪਏ ਦਾ ਮਿਲਣਾ ਪਿਓਰ ਸਿਲਕ ਤੇ ਇੱਕ ਹਜ਼ਾਰ ਰੁਪਏ ਦਾ।
ਹਾਂ ਹਾਂ। ਓਹੋ ਹੋ, ਨਾਲ ਕੰਟਰਾਸਟ ਦੁਪੱਟਾ ਆ ਗਿਆ। ਜੀ ਜੀ। ਵਾਹ ਜੀ ਵਾਹ।
ਸਾਡੇ ਤੁਹਾਨੂੰ ਮੈਂ ਜਸਟ ਵੈਰਾਈਟੀਆਂ ਦਿਖਾ ਰਿਹਾ, ਸੈਂਪਲ ਦਿਖਾ ਰਿਹਾ।
ਹਾਂ ਹਾਂ ਹਾਂ।
ਇਹ ਸਾਡੇ ਜਿਹੜੀ ਆਪਦੀਆਂ ਤਿਆਰੀਆਂ ਕੀਤੀਆਂ ਹੋਈਆਂ ਸ਼ੋਰੂਮ 'ਚ ਜਿਹੜੇ ਤਿਆਰ ਹੁੰਦੇ ਡਿਜ਼ਾਈਨ ਆ, ਨੈਚੁਰਲ ਕਰੇਪ ਦੇ ਸੂਟ ਆ, ਆਪਦੀਆਂ ਮਸ਼ੀਨਾਂ ਨਾਲ ਤਿਆਰ ਹੁੰਦੇ ਆ ਤੇ ਦੁਪੱਟੇ ਨਾਲ ਚਨੌਨ ਦੇ।
ਜੀ ਜੀ ਜੀ। ਹਾਂ।
ਆ ਸੋਲਾਂ ਸੌ ਰੁਪਏ ਵਾਲਾ ਡਿਜ਼ਾਈਨ ਆ, ਸਿਰਫ ਤੇ ਸਿਰਫ ਛੇ ਸੌ ਪਚਾਨਵੇਂ ਰੁਪਏ ਦਾ ਮਿਲਣਾ ਜੀ ਇਹ, ਸਿਰਫ ਛੇ ਸੌ ਪਚਾਨਵੇਂ ਰੁਪਏ ਚ ਇਕੱਲੇ ਕੱਪੜੇ ਨਹੀਂ ਆਉਣੇ ਜੀ।
ਕੀ ਬਾਤ ਹੈ। ਕੀ ਬਾਤ ਹੈ ਜੀ। ਮੈਂ ਉਹੀ ਦੇਖਦਾ ਪਿਆ, ਮਤਲਬ ਇਸ ਤੋਂ ਮਹਿੰਗੇ ਤੇ ਬੇਸ ਹੁੰਦੇ ਆ ਜਿੰਨੇ ਚ ਆਪਾਂ ਪੂਰਾ ਸੂਟ ਰੈਡੀ ਦੇਈ ਜਾਂਦੇ ਆ ਜੀ।
ਆਹ ਦੇਖੋ ਜੀ, ਬਰਬਰੀ ਸੂਟ ਆ, ਪਿਓਰ ਤੇ ਆ ਜੀ ਇਹ, ਫੋਟੋ ਵਾਲਾ ਸੈਲੀਬ੍ਰਿਟੀ ਸੂਟ ਆ, ਓਰੀਜਨਲ ਪੀਸ ਆ ਵਿਸਕੋਸ ਮਸਲੀਨ ਤੇ।
ਹਾਂ ਜੀ ਜੀ। ਬਿਲਕੁਲ ਜੀ।
ਪੀਸ ਚੈੱਕ ਕਰੋ ਜੀ, ਕਿੰਨੀ ਹੈਵੀ ਕੁਆਲਿਟੀ ਦਾ ਲੱਗਿਆ ਹੋਇਆ ਦੇਖੋ, ਸਾਰਾ ਫਰੰਟ ਆ ਵੇਖੋ ਜੀ, ਚੈੱਕ ਕਰੋ, ਨਾਲ ਸਲਵਾਰ ਦੇ ਪੌਂਚਿਆਂ ਦੇ ਵਰਕ ਆ ਤੇ ਨਾਲ ਬਾਹਾਂ ਦੇ ਵਰਕ ਆ।
ਬਿਲਕੁਲ ਜੀ। ਹਾਂ ਹਾਂ ਹਾਂ। ਬਾਜੂ ਵਰਕ, ਮਤਲਬ ਪੂਰਾ ਭਰਿਆ ਸੂਟ ਜਿਹਨੂੰ ਕਹਿ ਲਈਏ ਜੀ।
ਦੇਖੋ ਜੀ, ਪੂਰਾ ਹੈਵੀ ਡਿਜ਼ਾਈਨਰ ਪੀਸ ਆ, ਆ ਨਾਲ ਵਿਸਕੋਸ ਚਨੌਨ ਦਾ ਦੁਪੱਟਾ ਹੋਊਗਾ ਜੀ।
ਹਾਂ
ਪੰਦਰਾਂ ਸੌ ਨੱਬੇ ਰੁਪਏ ਦਾ ਰੇਟ ਹੈ, ਸਿਰਫ ਅੱਠ ਸੌ ਰੁਪਏ ਦੀ ਰੇਂਜ ਚ ਕਰਤਾ ਜੀ, ਅੱਠ ਸੌ ਰੁਪਏ।
ਜੀ ਜੀ ਸਿਰਫ ਅੱਠ ਸੌ ਰੁਪਏ ਜੀ।
ਕੱਲਾ ਵਿਸਕੋਸ ਚਨੌਨ ਦਾ ਦੁਪੱਟਾ ਅੱਠ ਸੌ ਰੁਪਏ ਦਾ ਆਉਂਦਾ ਜੀ ਇਹ।
ਕੀ ਬਾਤ ਹੈ।
ਇਹ ਸਿਰਫ Shere Di Hatti ਹੈ ਜਿੱਥੇ ਤੁਹਾਨੂੰ ਫਾਇਦੇ ਨਾਲ ਮਿਲਣੇ ਕੱਪੜੇ। ਕਾਰ ਡਿਜ਼ਾਈਨ ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਲੈਣ ਦੇਣ ਵਾਸਤੇ ਲੈਣੇ ਆ, ਆਪਦੇ ਵਾਸਤੇ ਲੈਣੇ ਆ, ਬਾਰਾਂ ਸੌ ਤੇਰਾਂ ਸੌ ਲਾਉਣ ਦੀ ਲੋੜ ਨਹੀਂ, ਸਿਰਫ ਛੇ ਸੌ ਰੁਪਏ ਦਾ ਕਰਤਾ ਜੀ, ਛੇ ਸੌ ਰੁਪਏ ਦਾ ਹੈਵੀ ਦੁਪੱਟਿਆਂ ਨਾਲ।
ਹਾਂ ਬਿਲਕੁਲ ਜੀ। ਕੀ ਬਾਤ ਹੈ ਜੀ।
ਇਹ ਇੱਕੋ ਇੱਕ ਦੁਕਾਨ ਆ Shere Di Hatti.
ਮਤਲਬ ਅਸੀਂ ਵੈਰਾਈਟੀ ਵਧਾਈ ਜਾਣੀ ਹੈ, ਰੇਟ ਨਹੀਂ ਵਧਾਉਣਾ।
ਰੇਟ ਨਹੀਂ ਭਾਜੀ, ਰੇਟ ਤਾਂ ਹਮੇਸ਼ਾ ਦੀ ਤਰ੍ਹਾਂ ਘੱਟ ਹੀ ਹੋਊਗਾ ਆਪਣਾ ਜੀ। ਆ ਵੇਖੋ ਟੈਬੀ ਮਸਲੀਨ ਤੇ ਹੈਂਡ ਵਰਕ ਦੇ ਨਾਲ ਚੈੱਕ ਕਰੋ, ਦੁਪੱਟੇ ਨਾਲ ਵੇਖੋ, ਪੰਦਰਾਂ ਸੌ ਸੋਲਾਂ ਸੌ ਵਾਲੇ ਡਿਜ਼ਾਈਨ ਸਿਰਫ ਸੱਤ ਸੌ ਰੁਪਏ ਚ ਕਰਤੇ ਜੀ, ਸੱਤ ਸੌ ਰੁਪਏ ਚ।
ਬਿਲਕੁਲ ਜੀ। ਹਾਂ ਹਾਂ ਜੀ ਜੀ
ਇੱਕ ਆਹ ਆਫਰਾਂ ਲਾਈਆਂ ਹੋਈਆਂ ਜੀ ਬ੍ਰਾਈਡਲ ਪੀਸਾਂ ਦੀ, ਜਿਹੜੀ ਮੇਰੀਆਂ ਭੈਣਾਂ ਦੇ ਆ ਵਿਆਹ ਘਰੇ, ਇਹ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਵਾਲੇ ਡਿਜ਼ਾਈਨ ਆ ਜੀ, ਪਿਓਰ ਕਰੇਵ ਤੇ, ਸਾਰੇ ਪਿਓਰ ਕਰੇਵ ਦੇ ਡਿਜ਼ਾਈਨ ਆ, ਪਿਓਰ ਚਨੌਨ ਦੇ ਦੁਪੱਟੇ ਜੀ।
ਹਾਂ ਇਹ ਬ੍ਰਾਈਡਲ ਸੂਟ ਆ ਗਏ ਸਾਰੇ ਭਾਜੀ।
ਇਹ ਸਾਰੇ ਦੋ ਦੋ ਹਜ਼ਾਰ ਰੁਪਏ ਚ ਆਫਰਾਂ ਲਾਈਆਂ ਆਪਾਂ ਜੀ।
ਅੱਛਾ, ਇਹ ਸਿਰਫ ਦੋ ਹਜ਼ਾਰ ਰੁਪਏ ਦੇਣਾ ਭਾਜੀ।
ਪਿਓਰ ਕਰੇਵ ਦਾ ਸੂਟ ਆ, ਪਿਓਰ ਡਸ਼ੀਰ ਕਰੇਵ ਦਾ ਸੂਟ ਆ, ਚਨੌਨ ਦੇ ਦੁਪੱਟੇ ਹੈਵੀ। ਇਹ ਚਾਰ ਹਜ਼ਾਰ ਦਾ ਕੋਈ ਪੈਂਤੀ ਸੌ ਦਾ ਕੋਈ ਪੰਜ ਹਜ਼ਾਰ ਦਾ ਸੂਟ ਆ, ਸਿਰਫ ਦੋ ਦੋ ਹਜ਼ਾਰ ਰੁਪਏ ਚ ਮਿਲਣੇ ਆ Shere Di Hatti ਤੇ।
ਬਾਜ਼ਾਰ 'ਚ ਮੇਰੇ ਹਿਸਾਬ ਨਾਲ ਚਾਰ ਪੰਜ ਹਜ਼ਾਰ ਤੋਂ ਘੱਟ ਤਾਂ ਨਹੀਂ ਮਿਲਣਾ ਭਾਜੀ। ਵਾਹ ਜੀ,
ਆਹ ਦੇਖੋ ਰਾਇਲ ਬਲੂ ਕਲਰ ਵਰਖਾਵਾਦੀ, ਪਿਓਰ ਚਨੌਨ ਦੇ ਦੁਪੱਟੇ ਹੈਵੀ, ਸਿਰਫ ਦੋ ਦੋ ਹਜ਼ਾਰ ਰੁਪਏ ਚ ਜੀ।
ਜਾਲ ਦੁਪੱਟੇ ਆ ਗਏ ਨਾਲ ਨਾ।
ਆਹ ਡਿਜ਼ਾਈਨ ਦੇਖੋ, ਪੂਰੇ ਹੈਵੀ ਫਰੰਟ ਵਰਕ ਵਾਲੇ ਚਨੌਨ ਦੇ ਦੁਪੱਟੇ, ਇਹ ਪੈਂਤੀ ਸੌ ਕੋਈ ਚਾਰ ਹਜ਼ਾਰ ਕੋਈ ਪੰਜ ਹਜ਼ਾਰ ਵਾਲੇ ਬੁਟੀਕਾਂ ਵਾਲੇ ਪੀਸ ਤੁਹਾਨੂੰ ਦੋ ਦੋ ਹਜ਼ਾਰ ਰੁਪਏ ਚ ਮਿਲਣੇ ਜੀ ਇਹ।
ਵਾਹ ਜੀ। ਹਾਂ ਹਾਂ
ਆ ਜਿਹੜੀ ਮੇਰੀ ਭੈਣ ਨੇ ਆਦੇ ਵਿਆਹ 'ਚ ਵਰੀ 'ਚ ਸੂਟ ਲਾਉਣਾ, ਸੰਤਾਲੀ ਸੌ ਰੁਪਏ ਵਾਲਾ ਡਿਜ਼ਾਈਨ ਆ, ਸਿਰਫ ਦੋ ਹਜ਼ਾਰ ਰੁਪਏ ਦਾ ਮਿਲਣਾ।
ਵਾਹ ਜੀ ਵਾਹ। ਅੱਛਾ, ਇਹ ਆ ਗਿਆ ਸ਼ਗਨ ਵਾਲਾ ਸੂਟ ਜੀ।
ਸ਼ਗਨ ਵਾਲਾ ਰੈੱਡ ਕਲਰ ਦਾ, ਜਿਨ੍ਹਾਂ ਨੇ ਚਾਰ ਹਜ਼ਾਰ ਲਾਉਣਾ ਦੋ ਹਜ਼ਾਰ ਲਾ ਦਿਓ, ਹੈਵੀ ਸੂਟ ਤੁਹਾਨੂੰ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ 'ਚ ਮਿਲਣਾ Bagha Purana Shere Di Hatti ਤੇ ਜੀ। ਲਓ ਜੀ, ਇਸ ਤੋਂ ਬਾਅਦ ਇੱਕ ਆਹ ਡਿਜ਼ਾਈਨ ਦਿਖਾਉਂਦੇ ਜੀ, ਪਿਓਰ ਦੇ ਸੂਟ ਹੈ ਇਹ, ਪੱਚੀ ਸੌ ਕੋਈ ਅਠਾਈ ਸੌ ਕੋਈ ਤਿੰਨ ਹਜ਼ਾਰ ਕੋਈ ਪੈਂਤੀ ਸੌ ਸ਼ੁਰੂ।
ਹਾਂ ਹਾਂ ਇਹ ਇਹ ਭਾਜੀ ਕੱਪੜਾ ਕਿਹੜਾ ਆ ਗਿਆ ਜੀ ਇਹ?
ਪਿਓਰ ਡਿਜੀਟਲ ਔਰਗੈਂਜਾ ਜੀ, ਇਹ ਪੱਚੀ ਸੌ ਤੋਂ ਲੈ ਕੇ ਪੈਂਤੀ ਸੌ ਦੇ ਡਿਜ਼ਾਈਨ ਆ। ਸਾਡੀ ਫਲੈਟ ਰੇਟ ਸੇਲ ਲਾਈ ਹੋਈ ਹੈ ਜੀ ਪੰਦਰਾਂ ਪੰਦਰਾਂ ਸੌ ਜੀ, ਪੰਦਰਾਂ ਪੰਦਰਾਂ ਸੌ ਰੁਪਏ ਚ ਹੈਂਡ ਵਰਕ ਵਾਲੇ, ਦਬਕੇ ਵਾਲੇ, ਸਲਵਾਰ ਵਰਕ ਵਾਲੇ ਦੁਪੱਟੇ ਫੈਂਸੀ, ਪੈਂਤੀ ਸੌ ਰੁਪਏ ਵਾਲਾ ਸੂਟ ਸਿਰਫ ਪੰਦਰਾਂ ਸੌ ਰੁਪਏ ਦੇ ਰੇਂਜ ਪੈਣਾ ਜੀ ਇਹ।
ਅੱਛਾ, ਇਹ ਸਾਰੇ ਪੰਦਰਾਂ ਸੌ ਹੀ ਦੇ ਦੇਣੇ ਜੀ। ਹਾਂ ਹਾਂ ਬਿਲਕੁਲ। ਵਾਹ ਜੀ ਵਾਹ।
ਆਹ ਦੇਖੋ ਜੀ ਕ੍ਰਸ਼ ਤੇ ਜੀ, ਸਾਰਾ ਹੈਂਡ ਵਰਕ ਵਾਲਾ, ਸਲਵਾਰ ਤੇ ਵਰਕ ਹੈ, ਨਾਲ ਹੈਵੀ ਦੁਪੱਟਾ, ਨਾਲ ਬਾਹਾਂ ਤੇ ਵਰਕ, ਸਿਰਫ ਪੰਦਰਾਂ ਸੌ ਰੁਪਏ ਦੇ ਰੇਂਜ ਪੈਣਾ ਜੀ ਇਹ।
ਹਾਂ, ਇਹ ਚ ਭਾਜੀ ਕਿੰਨੇ ਕੁ ਡਿਜ਼ਾਈਨ ਆ ਜਾਣਗੇ ਆਪਣੇ ਕੋਲ?
ਡਿਜ਼ਾਈਨ ਭਾਜੀ ਆਪਣੇ ਕੋਲ ਡੇਢ ਸੌ ਤੋਂ ਦੋ ਸੌ ਡਿਜ਼ਾਈਨ ਅਸੀਂ ਆਪ ਤਿਆਰ ਕਰਨੇ ਭਾਜੀ, ਜਿੰਨੇ ਮਰਜ਼ੀ ਡਿਜ਼ਾਈਨ ਤਿਆਰ ਕਰ ਲਈਏ ਜੀ, ਰੋਜ਼ ਨਵੇਂ ਡਿਜ਼ਾਈਨ ਹੁੰਦੇ ਆ।
ਬਿਲਕੁਲ ਜੀ। ਵਾਹ ਜੀ ਵਾਹ।
ਬੁਟੀਕਾਂ ਵਾਲੇ, ਸਲਵਾਰਾਂ ਵਰਕ ਵਾਲੇ, ਹੈਵੀ ਦੁਪੱਟਿਆਂ ਨਾਲ, ਹੈਵੀ ਬਾਜ਼ੂ ਦੇ ਨਾਲ, ਸਿਰਫ ਪੰਦਰਾਂ ਪੰਦਰਾਂ ਸੌ ਰੁਪਏ ਰੇਂਜ ਜੀ।
ਹਾਂ ਹਾਂ
ਆਹ ਦੇਖੋ ਬਲੈਕ ਲਵਰ ਵਾਸਤੇ ਬੁਟੀਕ ਦਾ ਸੂਟ ਹੈ, ਹੈਂਡ ਵਰਕ ਵਾਲਾ, ਲੱਭਦੇ ਨੇ ਜੀ, ਹੈਵੀ ਦੁਪੱਟਿਆਂ ਨਾਲ, ਸਲਵਾਰ ਵਰਕ ਨਾਲ, ਸਿਰਫ ਪੰਦਰਾਂ ਸੌ ਰੁਪਏ ਰੇਂਜ ਜੀ।
ਕੀ ਬਾਤ ਹੈ ਜੀ। ਹਾਂ, ਅੱਛਾ, ਬਲੈਕ ਕਲਰ ਤਾਂ ਉਦਾਂ ਹੀ ਬਾਜ਼ਾਰ 'ਚ ਲੱਭਦਾ ਨਹੀਂ ਨਾ। ਕੀ ਬਾਤ ਹੈ।
ਆਹ ਡਿਜੀਟਲ ਸੂਟ ਹੈ ਸਾਟਨ ਤੇ, ਹੈਂਡ ਵਰਕ ਨਾਲ ਬਲੌਕ ਪੇਂਟ ਤੇ ਨਾਲ ਪਿਓਰ ਵਿਸਕੋਸ ਚਨੌਨ ਦਾ ਦੁਪੱਟਾ, ਸਿਰਫ ਪੰਦਰਾਂ ਸੌ ਰੁਪਏ ਰੇਂਜ ਜੀ ਇਹ।
ਹਾਂ ਹਾਂ ਬਿਲਕੁਲ ਜੀ। ਜੀ ਜੀ ਜੀ। ਕੀ ਬਾਤ ਹੈ ਜੀ।
ਆਹ ਡਿਜੀਟਲ ਸੂਟ ਵੇਖੋ ਜੀ, ਪਿਓਰ ਤੇ ਸਾਰਾ ਹੈਂਡ ਵਰਕ ਹੈ, ਨਲਕੀ ਦਾ ਵਰਕ ਹੈ, ਸਲਵਾਰ ਤੇ ਹੈਂਡ ਵਰਕ ਹੈ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਸਿਰਫ ਪੰਦਰਾਂ ਸੌ ਰੁਪਏ ਰੇਂਜ ਪੈਣਾ ਜੀ Bagha Purana Shere Di Hatti ਤੇ।
ਹਾਂ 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 ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ।
ਐਡਰੈਸ ਆਪਣਾ ਹੈਗਾ ਜੀ ਚੰਨੂ ਵਾਲਾ ਰੋਡ, Bagha Purana, Shere Di Hatti ਜੀ।
ਜੀ ਜੀ ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਜੀ ਅੱਠ ਪੰਜ ਜ਼ੀਰੋ ਉਣੰਜਾ ਇਕਹੱਤਰ।